ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਾਂ ਜਿਹੜੀ ਲੇਟੀ ਪਾਉਣੇ ਹੁੰਦੇ ਆ, ਤੇ ਬਹੁਤ ਸਾਰੇ ਭੈਣ ਭਰਾ ਕਹਿੰਦੇ ਹੁੰਦੇ ਨੇ ਵੀ ਤੁਸੀਂ ਕੀ ਕੁਛ ਪਾਉਣੇ ਹੋ ਲੇਟੀ 'ਚ। ਆਪਾਂ ਹੁਣ ਭਿਉਂਦੇ ਸੀ, ਗਿਆਰਾਂ ਕੁ ਵਜੇ ਦਾ ਟਾਈਮ ਆ ਹੁਣ, ਤੇ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕਰ ਦਈਏ। ਤੇ ਆਹ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਭਾਈ ਆਪਾਂ ਪਸ਼ੂਆਂ ਨੂੰ ਲਿਪਣ ਨਹੀਂ ਦਿੰਦੇ, ਨਾਲ ਦੀ ਨਾਲ ਗੋਹਾ ਇਕੱਠਾ ਕਰੀ ਜਾਂਦੇ ਆ। ਗੋਹਾ ਇਕੱਠਾ ਕਰਨ ਆਏ ਸੀ ਤੇ ਹੁਣ ਆਪਾਂ ਭਿਉਣੇ ਲੇਟੀ, ਤੁਹਾਨੂੰ ਵੀ ਦੱਸਦੇ ਆ ਵੀ ਕੀ ਕੁਛ ਸਮਾਨ ਪਾਉਣੇ ਆ। ਚਲੋ ਫਿਰ ਮਿਲਦੇ ਆ। ਆਪਾਂ ਹੁਣ ਭਿਉਣੇ ਆ ਵੀਰੇ ਲੇਟੀ, ਤੇ ਲੇਟੀ 'ਚ ਆਪਾਂ ਪਾਉਣੇ ਹੁੰਦੇ ਆ, ਆਹ ਹੋ ਗਿਆ ਛੋਲਿਆਂ ਦਾ ਛਿਲਕਾ। ਆਹ ਦੂਜੇ 'ਚ ਆਪਣੇ ਹੁਣ ਨਾ ਤਿੰਨ ਪਸ਼ੂ ਦੁੱਧ ਦਿੰਦੇ ਆ ਤੇ ਉਹਨਾਂ ਨੂੰ ਆਪਾਂ ਥੋੜੀ ਜਿਹੀ ਵੱਧ ਭਿਉਣੇ ਆ, ਤੇ ਉਹ ਦੋ ਮੱਝਾਂ ਆਪਾਂ ਡਰਾਈ ਕਰੀਆਂ ਵਾ ਵੀ ਉਹ ਚਲੋ ਨਾ ਸੁੱਕ ਜਾਣ ਉਹਨਾਂ ਨੂੰ ਥੋੜਾ ਜਿਹਾ, ਫੇਰ ਆਪਾਂ ਪਾਇਆ ਕਰਾਂਗੇ ਉਹਨਾਂ ਨੂੰ ਲੇਟੀ। ਤੇ ਆ ਇੰਨੀ ਇੰਨੀ ਪਾਉਣੇ ਹੁੰਦੇ ਵੀਰੇ ਵੜੇਵਿਆਂ ਦੀ ਖਲ। ਤੇ ਫੀਡ ਪੁੱਛਦੇ ਹੁੰਦੇ ਤੁਸੀਂ, ਉਹ ਆਪਾਂ ਵੀਰੇ ਆ ਬਣਾ ਕੇ ਲਿਆਉਣੇ ਹੁੰਦੇ ਆ। ਆ ਪਈ ਆ, ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ। ਤੇ ਇੱਕ ਬਾਈ ਜਸਪ੍ਰੀਤ ਸਿੰਘ ਨੇ ਕਿਹਾ ਸੀ ਮੇਰਾ ਵੀਡੀਓ 'ਚ ਭੈਣੇ ਨਾਂ ਬੋਲ ਦਿਓ, ਉਹ ਸਾਰਿਆਂ ਤੋਂ ਪਹਿਲਾਂ ਮੇਰੀ ਵੀਡੀਓ ਉਹੀ ਵੀਰ ਦਿੰਦੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ ਜਸਪ੍ਰੀਤ ਸਿੰਘ। ਤੇ ਆਪਾਂ ਉਹਨਾਂ ਨੂੰ ਬੋਲਿਆ ਨਾ। ਤੇ ਇਹ ਹੋ ਗਈ ਵੀਰੇ ਕਣਕ ਦੀ ਲੇਟੀ, ਅਸੀਂ ਤਾਂ ਲੇਟੀ ਬੋਲਦੇ ਆ, ਬੱਚੇ ਨੂੰ ਦਲੀਆ ਵੀ ਕਹਿੰਦੇ ਆ।
ਫੋਨ ਆਇਆ।
ਸੌਰੀ ਵੀਰੇ, ਆਪਾਂ ਨੂੰ ਨਾ ਵੀਡੀਓ ਕੱਟ ਕਰਨੀ ਪੈ ਗਈ ਸੀ, ਕੋਈ ਆ ਗਿਆ ਸੀ ਆਪਣੇ, ਤੇ ਆਪਣੀ ਲੇਟੀ ਰਹਿ ਗਈ ਸੀ ਵਿੱਚ ਹੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਲੇਟੀ। ਤੇ ਇਹ ਆਪਾਂ ਤੁਹਾਨੂੰ ਦੱਸੀ ਆ ਕਣਕ ਦਾ ਦਲੀਆ, ਲੇਟੀ ਕੁਛ ਵੀ ਹੈ ਨਾ, ਵੀ ਇੱਕ ਇੱਕ ਪਾ ਲੈਣੇ ਆਪਾਂ ਤਿੰਨਾਂ ਚੀਜ਼ਾਂ ਦਾ, ਤਿੰਨ ਪਸ਼ੂਆਂ ਨੂੰ ਪਾਉਣੇ ਆਪਾਂ। ਤੇ ਬਸ ਇਹਦੇ ਨਾਲ ਦੁੱਧ ਵਧੀਆ ਦਿੰਦੀਆਂ। ਤੇ ਜਿਹੜੀ ਆਪਾਂ ਸ਼ਾਮ ਨੂੰ ਪਿਆਉਣੇ ਆ ਉਹ ਵੀ ਤੁਹਾਨੂੰ ਦੱਸਿਆ ਹੈਗਾ ਵੀ ਉਹਦੇ 'ਚ ਆਪਾਂ ਪਾ ਦੇਣਾ ਸ਼ੱਕਰ, ਉਹਦੇ ਨਾਲ ਵੀਰੇ ਵਧੀਆ ਦੁੱਧ ਤੇ ਬਣੀਆਂ ਰਹਿੰਦੀਆਂ ਇਹ, ਤੇ ਵੀ ਦੁੱਧ ਬਿਲਕੁਲ ਵੀ ਨਹੀਂ ਘਟਾਉਂਦੀਆਂ।
ਤੇ ਇੱਕ ਵੀਰੇ ਆਪਾਂ ਨਾ ਵੀ ਘਿਓ ਸੇਲ ਕਰਨਾ, ਆਪਣੇ ਪਿਆ ਪੰਜ ਛੇ ਕਿਲੋ ਘਿਓ, ਤੇ ਰੇਟ ਜ਼ਰੂਰ ਦੱਸਿਓ ਮੈਨੂੰ ਵੀ ਕੀ ਰੇਟ ਹੋਣਾ ਚਾਹੀਦਾ। ਆਪਣੇ ਇੱਧਰ ਬਈ ਸਹੀ ਰੇਟ ਨਹੀਂ ਦਿੰਦੇ, ਮਿਹਨਤ ਹਨਾ ਵੀ ਕਿੰਨੀ ਲੱਗਦੀ ਆ, ਆਪਾਂ ਤੁਹਾਨੂੰ ਦਿਖਾਉਣੀ ਹੁੰਦੇ ਆ ਵੀ ਕੰਮਾਂ ਤੇ ਸਾਰਿਆਂ ਤੇ ਮਾਲ ਪਸ਼ੂ ਤੇ, ਤੇ ਮਿਹਨਤ ਦਾ ਮੁੱਲ ਕੋਈ ਦਿੰਦਾ ਨਹੀਂ ਆਪਾਂ ਨੂੰ। ਤੇ ਵੀਰ ਬਣ ਕੇ ਦੱਸਿਓ ਜ਼ਰੂਰ ਵੀ ਘਿਓ ਦਾ ਰੇਟ ਕੀ ਹੋਣਾ ਚਾਹੀਦਾ, ਵੀ ਜਿਹੜੇ ਆਪਾਂ ਤੋਂ ਇੱਥੇ ਮੰਗਦੇ ਆ ਵੀ ਘੱਟ ਰੇਟ ਤੇ, ਤੇ ਉਹ ਵੀ ਦੇਖ ਲੈਣ ਵੀ ਕਮੈਂਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੇ। ਤੇ ਕੈਮਰਾਮੈਨ ਨੂੰ ਕਹਿ ਦੂੰ ਵੀ ਉੱਧਰ ਦਿਖਾ ਦਿਓ। ਦੇਖੋ ਮੈਂ ਪਹਿਲਾਂ ਦੁਪਹਿਰ ਵਾਲੀ ਤੂੜੀ ਲਿਆਈ ਬੈਠੀ ਆ, ਤੇ ਆ ਤੁਹਾਨੂੰ ਦਿਖਾਉਣੇ ਹੁੰਦੇ ਆ ਵੀ ਲਿਆਈ ਬੈਠੇ ਆ ਆਪਾਂ ਵੀ ਜਿਹੜੀ ਸਵੇਰੇ ਰਲਾਉਣੀ ਆ। ਤੇ ਆਥਣੇ ਵੀਰੇ ਹੋ ਜਾਂਦੀ ਗਰਮੀ ਵਾਲੀ, ਉਹ ਤਾਂ ਕਰਕੇ ਆਪਾਂ ਦੋਨੇ ਟਾਈਮਾਂ ਦੀ ਤੂੜੀ ਵੀ ਉਹ ਕਰਕੇ ਲਿਆ ਕੇ ਰੱਖਦੇ ਆ। ਇੱਕ ਲੇਟੀ ਪਾਉਣੇ ਆ ਇਹ ਚ, ਆਹ ਥੋੜਾ ਜਿਹਾ ਕਾੜਾ ਪਿਆ ਸੀਗਾ, ਕਾੜਾ ਆਪਣੀ ਝੋਟੀ ਵੀਰੇ ਪੀਂਦੀ ਨਹੀਂ। ਹੁਣ ਮੈਂ ਆਪਾਂ ਸਵੇਰੇ ਉਹਨੂੰ ਖੰਡ ਪਾ ਕੇ ਦੇਖੀ ਸੀ, ਵੈਸੇ ਸੁੱਕੀ ਖੰਡ, ਤੇ ਉਹ ਉਹਨੇ ਖਾ ਲਈ ਵਧੀਆ। ਤੇ ਚਲੋ ਹਨਾ ਉਹਨੂੰ ਖੰਡ ਹੀ ਪਾ ਦਿਆ ਕਰਾਂਗੇ, ਹੋਰ ਕੀ ਆ। ਉਹ ਮੈਲ ਖੈਲ ਵਧੀਆ ਝਾੜਨ ਲੱਗ ਗਈ। ਉਹ ਦੁੱਧ ਪੁੱਛਦੇ ਸੀ ਵੀਰੇ, ਉਹ ਹਜੇ ਸੱਤ ਅੱਠ ਕਿਲੋ ਤੇ ਆਈ ਆ, ਤੇ ਕਿਉਂਕਿ ਖਾਂਦੀ ਕੁਛ ਵੀ ਨਹੀਂ ਉਹ, ਕੱਲਾ ਚਾਰ ਜ਼ਰੂਰ ਖਾ ਲੈਂਦੀ ਸੀ। ਚਾਰ ਆਪਣੇ ਹੁਣ ਮੁੱਕ ਗਿਆ ਤੇ ਕੋਈ ਹਰਾ ਵੀ ਹੈ ਨਹੀਂ ਹਜੇ। ਤੇ ਚਲੋ ਹਨਾ ਆਪੀ ਬਾਜੂ। ਤੇ ਆਪਾਂ ਹੁਣ ਟਿੰਨਾਂ ਦੀ ਲੇਟੀ ਪਾਤੀ ਤੇ ਹੁਣ ਪਾਉਣੇ ਆ ਚ ਪਾਣੀ। ਇੱਧਰ ਮੈਂ ਕਰ ਦੂੰਗੀ ਵੀਡੀਓ ਤੇ ਚੱਕ ਪਾ ਦੂੰਗੀ। ਇਹ ਇਹ ਤੇ ਇੱਕ ਆਪਾਂ ਵੀਰੇ ਝੋਟੀ ਲਈ ਲੈ ਕੇ ਆਂਦਾ ਇਹ ਵਾਲਾ ਲੀਵਰ ਟੌਨਿਕ ਬਰੋਟੋਨ, ਤੇ ਇਹ ਲੀਵਰ ਦੀ ਸਫਾਈ ਵਧੀਆ ਕਰਦਾ, ਭੁੱਖ ਭੱਖ ਵਧੀਆ ਵਧਾਉਂਦਾ। ਤੇ ਦੂਜੇ ਨੂੰ ਆਪਾਂ ਆਇਆ ਪਾਣੀ ਹੁੰਦੇ plus lip plus, sorry lip plus. ਇਹ ਦੂਜਿਆਂ ਲਈ ਲੀਵਰ ਟੌਨਿਕ ਇਹ ਹੈ। ਤੇ ਆਹ ਆਪਾਂ ਸਪੈਸ਼ਲੀ ਝੋਟੀ ਵਾਸਤੇ ਲੈ ਕੇ ਆਂਦਾ ਸੀ। ਜਿਹੜਾ ਪਸ਼ੂ ਹਨਾ ਵੀ ਸਾਡੇ ਸੂੰਦਾ ਗਾ, ਤਾਜ਼ਾ ਸੂਆ, ਉਹਨੂੰ ਆਪਾਂ ਇਹੀ ਪਾਉਣੇ ਹੁੰਦੇ ਆ ਇੱਕ ਲੀਟਰ। ਚਲੋ ਵੀਰੇ ਆਪਾਂ ਪਾ ਦਈਏ ਇਹ 'ਚ ਬਟਰ। ਜੇ ਵੀਰੇ ਇਹਨਾਂ ਕਰਮਾਂ ਵਾਲੀਆਂ ਦੀ ਹਨਾ ਸੇਵਾ ਕਰੀਏ ਤਾਂ ਵਰ ਬਹੁਤ ਦਿੰਦੀਆਂ ਨੇ। ਵਰ ਵਰ ਹੋਣਾ ਨਾ ਕੋਈ ਵਰ ਵਧੂ ਵਾਲਾ ਨਾ ਕਹਿ ਦਿਓ ਵੀਰੇ ਕਿਤੇ ਹਨਾ ਵੀ ਘਰਾਂ ਵਾਲੇ ਨੂੰ ਕਹਿੰਦੀ ਆ ਵਰ ਵੀਰੇ ਵਾਦਾ। ਤੇ ਘਿਓ ਦਾ ਰੇਟ ਦਾ ਵੀਰੇ ਜ਼ਰੂਰ ਦੱਸਿਓ ਕਮੈਂਟ ਕਰਕੇ। ਆਪਾਂ ਬਹੁਤ ਸਾਰੇ ਹਨਾ ਵੀਡੀਓ ਦੇਣੇ ਵੀ ਹੁੰਦੇ ਆ ਵੀ ਆਹ ਰੇਟ ਤੇ ਘਿਓ ਆ ਇਹ ਤੇ ਤੇ ਪਰ ਆਪਾਂ ਨੂੰ ਕੋਈ ਸਹੀ ਰੇਟ ਨਹੀਂ ਦਿੰਦਾ। ਤੇ ਪਾਣੀ ਰਹਿ ਗਿਆ ਆਪਣਾ ਥੋੜਾ, ਮੈਨੂੰ ਪਾਣੀ ਲੈ ਕੇ ਉੱਥੇ ਧਰ ਦੇ, ਮੈਂ ਚੱਕ ਲਿਆ। ਤੇ ਉਹ ਵੀਰੇ ਜ਼ਰੂਰ ਦੱਸੋ ਤੁਸੀਂ ਕਮੈਂਟ ਕਰਕੇ। ਤੇ ਇੱਕ ਆਪਾਂ ਪਾਇਆ ਸੀ ਜਿਹੜਾ ਨਾ ਸੂਣ ਤੋਂ ਪਹਿਲਾਂ ਇਹਨੂੰ ਆਹ ਵਾਈਟ ਮਿਰਚ। ਤੇ ਚਲੋ ਜੀ, ਵੀਡੀਓ ਆਪਣੀ ਫੇਰ ਵਿੱਚ ਹੀ ਰਹਿ ਗਈ ਸੀ। ਆਪਾਂ ਤੁਹਾਨੂੰ ਦਿਖਾ ਰਹੀ ਸੀ ਵਾਈਟ ਮਿਰਚ, ਇਹ ਆਪਾਂ ਝੋਟੀ ਨੂੰ ਪਾਇਆ ਸੀ। ਤੇ ਇਹ ਲੇਵੇ ਲਈ ਬਹੁਤ ਵਧੀਆ, ਲੇਵੇ ਦਾ ਆਕਾਰ ਵਧੀਆ ਬਣਾਉਂਦਾ ਤੇ ਪਿੰਡੇ 'ਚ ਚਮਕ ਬਹੁਤ ਸੋਹਣੀ ਆਉਂਦੀ ਆ ਪਸ਼ੂਆਂ ਦੇ। ਤੇ ਉੱਧਰ ਆਪਾਂ ਪਹਾਰੇ ਚਲਾ ਤੇ ਤੇ ਇਹ ਵੀ ਬਹਿ ਗਈਆਂ ਭੈਣਾਂ ਆਰਾਮਦਾਰੀ ਨਾਲ। ਦੇਖੋ ਹੁਣ ਵੈਸੇ ਖੜਕਾ ਵੀ ਹੋਈ ਜਾਂਦਾ ਉਹ ਪਹਾਰਿਆਂ ਦਾ। ਉਹ ਗਾਂ ਵਾਲਾ ਬੰਦ ਹੋਇਆ ਪਿਆ, ਉਹ ਲੋਟ ਕਰਦੇ ਆਪਾਂ। ਤੇ ਚਲੋ ਜੀ, ਵੀਰ ਜਸਪ੍ਰੀਤ ਨੇ ਕਿਹਾ ਸੀ ਨਾਮ ਲੈਣ ਨੂੰ, ਪਰ ਆਪਾਂ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਆਪਣੀ ਵੀਡੀਓ ਨੂੰ ਇੰਨਾ ਸਾਰਾ ਪਿਆਰ ਦਿੰਦੇ ਨੇ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਆ ਘਿਓ ਵਾਲੀ ਗੱਲ ਤੇ ਵੀਰੇ ਕਮੈਂਟ ਜ਼ਰੂਰ ਕਰਿਓ ਤੁਸੀਂ, ਕਿਉਂਕਿ ਕੋਈ ਵੀ ਹੈ ਨਾ ਰੇਟ ਸਹੀ ਨਹੀਂ ਦਿੰਦਾ ਆਪਾਂ ਨੂੰ। ਤੇ ਆਪਾਂ ਘਿਓ ਹੈਗਾ ਆਪਣੇ ਜੀ ਮੱਝ ਦਾ ਵੀ ਆ, ਮਿਕਸ ਵੀ ਆ ਤੇ ਕੱਲੀ ਗਾਂ ਦਾ ਵੀ ਆ। ਪੰਜ ਛੇ ਕਿੱਲੋ ਘਿਓ ਪਿਆ। ਤੇ ਇੱਕ ਵੀਰ ਨੇ ਮੈਨੂੰ ਕਮੈਂਟ ਕਰਿਆ ਸੀ ਪਹਿਲਾਂ ਵਾਲੀ ਵੀਡੀਓ ਤੇ, ਸ਼ਾਰਟਸ ਵਾਲੀ ਤੇ, ਉਹ ਕਹਿੰਦਾ ਭੈਣੇ ਵੀ ਦੁੱਧ ਬਾਅਦ ਪੀ ਲਿਆ ਕਰ, ਵੀ ਤੁਹਾਡੀ ਸਿਹਤ ਵੀ ਬਾਹਲੀ ਕਮਜ਼ੋਰ ਹੋ ਗਈ। ਵੀਰੇ ਕੀ ਕਰਾਂ, ਮੈਂ ਤਾਂ ਦੁੱਧ ਪੀਂਦੀ ਹਾਂ, ਦਹੀਂ ਵੀ ਖਾਂਦੀ ਹਾਂ, ਪਰ ਮੈਨੂੰ ਲੱਗਦਾ ਹੀ ਨਹੀਂ। ਤਾਂ ਹੀ ਤਾਂ ਆਪਾਂ ਪਿਛਲੀ ਵੀਡੀਓ 'ਚ ਤੁਹਾਨੂੰ ਪੁੱਛਿਆ ਸੀ ਬਈ ਮੈਂ ਮੋਟੀ ਹੋਣਾ ਕਾਹਦੇ ਨਾਲ ਹੋਵਾਂ।
ਤੇ ਚਲੋ ਵੀਰੇ, ਆਪਾਂ ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੂ ਤੁਹਾਨੂੰ, ਪਸੰਦ ਕਰੋਗੇ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਵੀਰੇ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਆਪਾਂ ਨੂੰ ਹੌਸਲਾ ਜਿਹਾ ਮਿਲ ਜਾਂਦਾ। ਤੇ ਚਲੋ ਜੀ, ਫਿਰ ਮਿਲਦੇ ਆ, ਬਾਏ।